ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome to our another video. ਅੱਜ ਦੀ ਵੀਡੀਓ ਸਾਡੀ ਵੀਕਐਂਡ ਤੇ ਹੈ, ਅੱਜ ਸੰਡੇ ਹੈ ਤੇ ਅੱਜ ਸਾਡੇ ਘਰੇ ਆ ਰਹੇ ਸੀ ਮਹਿਮਾਨ, ਇੰਡੀਆ ਤੋਂ ਆਏ ਹੋਏ ਸੀ ਦੀਦੀ ਸਾਡੇ, ਤੇ ਉਹਨਾਂ ਨੂੰ ਅੱਜ ਲੰਚ ਤੇ ਇਨਵਾਈਟ ਕੀਤਾ। ਤੇ ਮੈਂ ਕਰ ਰਹੀ ਸੀ ਲੰਚ ਪ੍ਰੀਪਰੇਸ਼ਨ ਆਪਣੀ, ਦੇਖ ਰਹੀ ਸੀ। ਤੇ ਅੱਜ ਮੈਂਨੇ ਬਣਾਇਆ ਹੈ ਲੰਚ ਦੇ ਵਿੱਚ ਜੀਰਾ ਰਾਈਸ ਤੇ ਪਨੀਰ ਬਟਰ ਮਸਾਲਾ, ਤੇ ਨਾਲ ਮੈਂ ਬਣਾਈ ਹੈ ਪਾਓ ਭਾਜੀ। ਪਾਓ ਭਾਜੀ ਮੈਂ ਕਿਹਾ ਬੱਚਿਆਂ ਦੀ ਫੇਵਰਟ ਹੁੰਦੀ ਹੈ, ਬੱਚਿਆਂ ਕਰਕੇ ਮੈਂਨੇ ਪਾਓ ਭਾਜੀ ਰੱਖ ਲਈ। ਤੇ ਨਾਲ ਮੈਂਨੇ ਬਣਾਈ ਵਾਈਟ ਚਨੇ ਤੇ ਨਾਲ ਮੈਂਨੇ ਬਣਾਈ ਰੋਟੀ। ਬਾਕੀ ਕੁਝ ਆਈਟਮਸ ਫ੍ਰਿਜ ਵਿੱਚ ਪਈਆਂ ਨੇ, ਹਲੇ ਉਹ ਕੱਢਿਆ ਨਹੀਂ ਕਿਉਂਕਿ ਉਹ ਐਨ ਟਾਈਮ ਤੇ ਕੱਢਾਂਗੀ ਨਾ ਮੈਂ। ਸੈਲਡ ਤੇ ਨਾਲ ਮੈਂਨੇ ਬਣਾਈ ਗ੍ਰੀਨ ਚਟਨੀ ਤੇ ਨਾਲ ਮੈਂਨੇ ਬਣਾਇਆ ਬੂੰਦੀ ਰਾਇਤਾ। ਬਣਾਇਆ ਤਾਂ ਮੈਂਨੇ ਬਹੁਤ ਮਿਹਨਤ ਲਗਾ ਕੇ, ਹੁਣ ਪਤਾ ਨਹੀਂ ਕਿਵੇਂ ਦਾ ਬਣਿਆ ਹੈ, ਪਸੰਦ ਆਏਗਾ ਕਿ ਨਹੀਂ, ਦੇਖਦੇ ਹਾਂ। ਬਾਕੀ ਕਹਿੰਦੇ ਜੇ ਨੀਤ ਨਾਲ ਚੀਜ਼ ਬਣਾਉਣੀ ਹੈ ਤਾਂ ਵਧੀਆ ਹੀ ਲੱਗਦੀ ਹੈ। ਚਲੋ ਜੀ, ਫਿਰ ਮਿਲਦੇ ਹਾਂ ਤੁਹਾਨੂੰ ਜਦੋਂ ਸਾਡੇ ਗੈਸਟ ਆ ਗਏ। ਬਾਕੀ ਦੇਖਾਂਗੇ ਉਹ ਬਣਾ ਵੀਡੀਓ ਵਿੱਚ ਆਣਗੇ ਕਿ ਨਹੀਂ।
माँ, ये कनाडा में रुपीस कहाँ से आ गए इंडिया के?
ਇਹ ਡੱਬੂ ਜਦੋਂ ਆਪਾਂ ਆਏ ਸੀ ਨਾ, ਤਾਂ ਇਹ ਉਦੋਂ ਪੈਸਾ ਆਪਣੇ ਨਾਲ ਲਿਆਏ ਸੀ ਆਪਾਂ, ਇੰਡੀਆ ਵਾਲੇ ਵੀ ਤਾਂ ਹੈਗੇ ਸੀ ਆਪਣੇ ਕੋਲੇ ਪੈਸੇ।
हाँ। हम्म।
ਤੇ ਮੈਂ ਮਤਲਬ ਸੋਚ ਹੀ ਰਹੀ ਸੀ ਕਿ ਹੁਣ ਆਹ ਪੈਸਿਆਂ ਦਾ ਆਪਾਂ ਕੀ ਕਰਾਂਗੇ, ਇੰਡੀਆ ਵਾਲੇ ਪੈਸਿਆਂ ਦਾ, ਇੱਥੇ ਤਾਂ dollar ਹੀ ਚੱਲਦੇ ਨੇ।
हम्म।
ਤੇ ਫਿਰ ਹੁਣ ਜਿਵੇਂ ਮੈਨੂੰ ਯਾਦ ਆ ਗਿਆ ਕਿ ਉਹ ਦੀਦੀ ਆਏ ਹੋਏ ਨੇ ਇੰਡੀਆ ਤੋਂ, ਤਾਂ ਮੈਂ ਸੋਚਿਆ ਕਿ ਉਹਨਾਂ ਨੂੰ ਮਤਲਬ ਸ਼ਗਨ ਤਾਂ ਦੇਣਾ ਹੀ ਹੈ ਮੈਂ, ਤੇ ਉਹਨਾਂ ਦੇ ਵੀ ਕੰਮ ਆ ਜਾਣਗੇ, ਤੇ ਮੈਂ ਉਹਨਾਂ ਨੂੰ ਇੰਡੀਅਨ ਰੁਪੀਸ ਦੇ ਦਿੰਨੀ ਆ
हाँ जी। हाँ जी। हम्म। ओ, तो जब वो इंडिया वापस जाए उनके काम आ जाए।
ਤਾਂ ਉਹਨਾਂ ਦੇ ਯੂਜ਼ ਹੋ ਜਾਣਗੇ। ਤੇ ਕਿਉਂਕਿ ਇਹ ਹੈ ਨਾ ਕਿ ਫਿਰ ਕੰਮ ਆ ਜਾਣਗੇ, ਨਹੀਂ ਇਹ ਵੇਸਟ ਜਾਣਗੇ। ਇੰਨੀ ਮਿਹਨਤ ਦੇ ਨਾਲ ਆਪਾਂ ਪੈਸਾ ਕਮਾਉਂਦੇ ਆ, ਠੀਕ ਹੈ?
हाँ जी।
ਪੈਸੇ ਨੂੰ ਮਤਲਬ ਕਦੇ ਵੀ ਵੇਸਟ ਨਹੀਂ ਕਰੀਦਾ।
वेस्ट नहीं करना।
ਇਹ ਤੇਰੇ ਲਈ ਵੀ ਹੈ। ਮੈਂ ਸਪੈਸ਼ਲੀ ਜੋ ਵੀ ਵੀਡੀਓ 'ਚ ਦੱਸਦੀ ਹਾਂ ਨਾ, ਉਹ ਸਾਰਾ ਕੁਝ ਮਤਲਬ ਸਪੈਸ਼ਲ ਮੈਂ ਤੇਰੇ ਲਈ ਬਣਾਉਂਦੀ ਹਾਂ ਵੀਡੀਓਜ਼, ਕਿ ਵੱਡੇ ਹੋ ਕੇ ਤੁਸੀਂ ਵੀ ਐਵੇਂ ਹੀ ਫੋਲੋ ਕਰੋ, ਠੀਕ ਹੈ?
हाँ जी।
ਚਲੋ ਜੀ, ਹੁਣ ਆਪਾਂ ਦੀਦੀ ਦਾ ਪਾ ਦਿੰਦੇ ਹਾਂ ਸ਼ਗਨ ਇਸ 'ਚ। ਵੈਸੇ ਤਾਂ ਦੀਦੀ ਤਾਂ ਮੈਨੂੰ ਪਤਾ ਹੈ ਮਨਾ ਕਰਨਗੇ, ਲੈਣਗੇ ਨਹੀਂ, ਪਰ ਵੱਡੇ ਨੇ ਤੇ ਇੱਕ ਆਪਣੇ ਵਿੱਚ ਦਿੰਦੇ ਆ ਕੁੜੀਆਂ ਨੂੰ ਸ਼ਗਨ, ਅੱਛਾ ਮੰਨਦੇ ਆ। ਜਿਵੇਂ ਸਾਡੇ ਮੰਮੀ ਫੋਲੋ ਕਰਦੇ ਸੀ ਉਵੇਂ ਮੈਂ ਫੋਲੋ ਕਰ ਰਹੀ ਹਾਂ, ਜਿਵੇਂ ਮੈਂ ਕਰ ਰਹੀ ਹਾਂ ਉਵੇਂ ਤੁਸੀਂ ਫੋਲੋ ਕਰਨਾ ਹੈ, ਠੀਕ ਹੈ?
हम्म। हाँ जी।
ਓਕੇ। ਫਿਰ ਸਾਡੇ ਗੈਸਟ ਆ ਗਏ ਤੇ ਅਸੀਂ ਸਾਰੇ ਇੰਨਾ ਬਿਜ਼ੀ ਹੋ ਗਏ ਤੇ ਵਲੌਗ ਬਣਾਉਣਾ ਹੀ ਭੁੱਲ ਗਏ। ਕਿਸੇ ਨੇ ਵੀਡੀਓ ਹੀ ਨਹੀਂ ਬਣਾਈ। ਸਾਰੇ ਬੱਚੇ ਆਪਸ 'ਚ ਬਿਜ਼ੀ ਹੋ ਗਏ ਤੇ ਅਸੀਂ ਬੜੇ ਆਪਸ 'ਚ ਗੱਲਬਾਤ ਕਰਨ ਲੱਗ ਗਏ, ਕਿਉਂਕਿ ਕਾਫੀ ਟਾਈਮ ਬਾਅਦ ਮਿਲੇ ਸੀ ਤੇ ਅੱਛਾ ਲੱਗਿਆ ਸਭ ਨੂੰ ਇੱਕ ਦੂਜੇ ਨਾਲ ਮਿਲ ਕੇ। ਤੇ ਬਾਕੀ ਲੰਚ ਵੀ ਸਭ ਨੂੰ ਬਹੁਤ ਪਸੰਦ ਆਇਆ।
ਫਿਰ ਦੀਦੀ ਬੱਚਿਆਂ ਲਈ ਗਿਫਟ ਲੈ ਕੇ ਆਏ ਸੀ ਤੇ ਮੇਰੇ ਲਈ ਵੀ ਗਿਫਟ ਲੈ ਕੇ ਆਏ। ਬਹੁਤ ਵਧੀਆ ਸੀ ਗਿਫਟ ਵੀ ਉਹਨਾਂ ਦੇ, ਬਹੁਤ ਅੱਛੇ ਸੀ। ਫਿਰ ਦੀਦੀ ਚਲੇ ਗਏ ਹੁਣ ਸਾਰੇ ਉਹ, ਤੇ ਉਹ ਸਾਡੇ ਲਈ ਬੜੇ ਪਿਆਰੇ ਪਿਆਰੇ ਗਿਫਟ ਲੈ ਕੇ ਆਏ। ਪਤਾ ਨਹੀਂ ਹੁਣ ਇਹਦੇ ਵਿੱਚ ਕੀ ਹੈ। I think so chocolate, I think so ਤੁਹਾਡੇ ਲਈ ਚਾਕਲੇਟ, ਬੱਚਿਆਂ ਲਈ ਚਾਕਲੇਟ, ਤੇ ਮੇਰੇ ਲਈ ਕੀ ਲਿਆਂਦਾ ਹੈ?
Chocolates.
ਉਹ
जार्स टाइप है।
ਕੰਟੇਨਰ ਟਾਈਪ ਕੁਛ, ਡਰਾਈ ਫਰੂਟ ਰੱਖਣ ਲਈ ਡੱਬੇ। ਨਾਈਸ,
ओ,
ਅੱਛਾ ਸੀ ਗਿਫਟ। ਹੂੰ
इसमें मैग्नेट है ये डब्बे में, यहाँ पे अभी देखना, मैग्नेट है इसमें, चिपक जा रहा है।
ਹੂੰ ਕੀ ਹੈ ਇਸ ਦੇ ਵਿੱਚ?
चॉकलेट्स हैं लिखा था, अब देखते हैं।
ਅਰੇ ਚਾਕਲੇਟ ਤਾਂ ਤੁਹਾਨੂੰ ਦੇਣੀ ਨਹੀਂ ਸੀ।
पापा ने मना किया था पर मिल गई ये रही चॉकलेट, कि अब चॉकलेट्स नहीं आएंगी बहुत दिनों तक, क्योंकि हमने ज़्यादा खा ली थी।
ਪਾਪਾ ਨੇ ਕੀ ਮਨਾ ਕੀਤਾ ਸੀ? ਕਿਉਂ? ਬਟ ਬਾਬਾ ਜੀ ਵੀ ਕਹਿੰਦੇ ਨੇ
खाओ चॉकलेट्स, खाओ भर भर के,
ਬਰ ਬਰ ਕੇ ਨਹੀਂ।
मतलब खाओ
ਹਾਂ, ਬਟ ਐਵੇਂ ਨਹੀਂ ਕਿ ਹੁਣ ਇਸ ਦੀ ਰੇਲ ਬਣਾ ਦੇਣੀ ਹੈ ਇੱਕ ਦਿਨ ਦੇ ਵਿੱਚ ਹੀ।
बस, ज़्यादा नहीं, हम दो दिन में खा लेंगे, एक दिन में।
ਅੱਛਾ, ਮੈਂ ਛੁਪਾ ਦੇਣੀ ਹੈ ਇਹ।
<laughs> सारे चप्पे चप्पे पता है हमें किचन के।
ਹੂੰ
चॉकलेट्स है, कितनी सारी चॉकलेट्स।
ਓ ਮਤਲਬ ਇੱਕ ਨਹੀਂ ਹੈ, ਸਾਰੇ ਅਲੱਗ-ਅਲੱਗ ਨੇ, ਹੈ ਨਾ?
हम्म अब मैं ये ट्राई कर रहा हूँ।
ਇਹ ਕੌਣ ਸੀ ਹੈ? ਚਾਕਲੇਟ ਹੀ ਹੈ ਵੈਸੇ तो।
कॉफ़ी
ਕਾਫੀ ਫਲੇਵਰ ਅਲੱਗ-ਅਲੱਗ ਹੈ।
फ्लेवर भी होंगे, हाँ मोस्टली फ्लेवर होंगे, डिज़ाइन भी अलग है, फ्लेवर भी अलग है।
ਹੂੰ ਚਲੋ ਜੀ, ਇੱਥੇ ਹੀ ਕਰਦੇ ਹਾਂ ਆਪਣੇ vlog the end. Okay, bye, take care, have a nice day. Please channel ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ।